ਸੋ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕੀਤਾ ਹੈ ਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਐਸੇ ਦੀਨ ਦਿਆਲ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੇ ਤਿਲਕ ਜੰਜੂ ਦੀ ਖਾਤਰ ਆਪਣਾ ਜੋ ਬਲੀਦਾਨ ਦਿੱਤਾ, ਆਪਣਾ ਸੀਸ ਦੇ ਦਿੱਤਾ ਧਰਮ ਦੇ ਹੇਤੂ। ਹਾਹਾਕਾਰ ਉਸ ਚਾਂਦਨੀ ਚੌਂਕ ਦੇ ਵਿੱਚ ਮਚ ਗਈ। ਕੋਈ ਵੇਲਾ ਸੀ, ਕੋਈ ਸਮਾਂ ਸੀ। ਚਾਂਦਨੀ ਚੌਂਕ ਕਿਉਂ ਕਹਿੰਦੇ ਸੀ? ਕਿਉਂਕਿ ਜੋ ਰਜਵਾੜੇ ਸੀ, ਰਾਜੇ ਸੀ, ਰਾਣੀਆਂ ਸੀ, ਇਹਨਾਂ ਦੇ ਜੋ ਰਾਜ ਪੁੱਤਰ ਹੁੰਦੇ ਸੀ, ਪਟਰਾਣੀਆਂ ਹੁੰਦੀਆਂ ਸੀ, ਸ਼ਾਮਾਂ ਦੇ ਵੇਲੇ ਇੱਥੇ ਦੀਵੇ ਲਗਾਏ ਜਾਣੇ, ਬੱਤੀਆਂ ਲਗਾਈਆਂ ਜਾਣੀਆਂ ਤੇ ਚੌਂਕ ਨੂੰ ਚਮਕਾਇਆ ਜਾਣਾ। ਤਾਂ ਹੀ ਇੱਥੇ ਦੀਵਿਆਂ ਦੀ ਚਾਨਣੀ ਦੇ ਨਾਲ ਚਾਂਦਨੀ ਚੌਂਕ ਕਿਹਾ ਜਾਂਦਾ ਸੀ। ਪਰ ਉਹ ਚਾਂਦਨੀ ਚੌਂਕ ਜਿੰਨਾ ਚਿਰ ਦੀਵੇ ਜਗਦੇ ਚਾਨਣੀ ਰਹਿੰਦੀ, ਬਾਅਦ ਵਿੱਚ ਹਨੇਰਾ ਹੁੰਦਾ। ਕੁਝ ਪਲ ਕੁਝ ਘੰਟੇ ਉਹ ਦੀਵੇ ਜਗਦੇ, ਜਦੋਂ ਉਹ ਬੱਤੀ ਉਹ ਤੇਲ ਮੱਚ ਜਾਂਦਾ, ਉਹ ਬੁਝ ਜਾਂਦੇ। ਪਰ ਸਤਿਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਐਸੀ ਮਸ਼ਾਲ, ਐਸਾ ਦੀਵਾ ਸ਼ਹਾਦਤ ਦਾ ਲਾਇਆ ਜੋ ਅੱਜ ਤੱਕ ਬੁਝੇ। ਉਹਨਾਂ ਦੀ ਜੋ ਉੱਥੇ ਸ਼ਹੀਦਾਂ ਦੀਆਂ ਜੋਤਾਂ ਜਗ ਰਹੀਆਂ ਨੇ, ਉਹਨਾਂ ਦੇ ਨਾਂ ਤੇ ਅੱਜ ਉਹ ਦਿੱਲੀ ਚਾਂਦਨੀ ਚੌਂਕ ਹੈ, ਉਹ ਮਸ਼ਹੂਰ ਹੈ। ਉਹ ਰਜਵਾੜਿਆਂ ਦੇ ਦੀਵੇ ਲਾਏ ਤਾਂ ਬੁਝ ਗਏ, ਪਰ ਜੋ ਪਿਤਾ ਜੀ ਨੇ ਸ਼ਹਾਦਤ ਦਾ ਉੱਥੇ ਬੂਟਾ ਲਾਇਆ, ਸ਼ਹਾਦਤ ਦਾ ਜੋ ਇਹ ਦੀਵਾ ਲਾਇਆ, ਉਹ ਸੰਸਾਰ ਦੇ ਰਹਿੰਦੇ ਸਮੇਂ ਤੱਕ ਉਹ ਹਮੇਸ਼ਾ ਜਗਦਾ ਰਹੇਗਾ। ਤਾਂ ਐਸੇ ਦੀਨ ਦਿਆਲ ਸਤਿਗੁਰੂ ਪਿਤਾ ਜੀ ਨੇ ਜੋ ਬਲੀਦਾਨ ਦਿੱਤਾ ਨਾ, ਸ਼ਹਾਦਤ ਦਾ ਜਾਮ ਪੀ ਗਏ। ਤਾਂ ਆਪਾਂ ਸਰਵਣ ਕੀਤਾ ਹੈ ਕਿ ਧੰਨ ਬਾਬਾ ਜੈਤਾ ਜੀ, ਜੋ ਬਾਅਦ ਵਿੱਚ ਆ ਕੇ ਬਾਬਾ ਜੀਵਨ ਸਿੰਘ ਜੀ ਅਖਵਾਏ, ਜਿਨ੍ਹਾਂ ਨੂੰ ਸਤਿਗੁਰੂ ਪਿਤਾ ਨੇ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਕਲਗੀਧਰ ਪਿਤਾ ਜੀ ਨੇ ਆਪਣੇ ਸੀਨੇ ਨਾਲ ਲਾਉਣਾ ਕੀਤਾ ਹੈ, ਉਹ ਸਤਿਗੁਰੂ ਪਿਤਾ ਜੀ ਦਾ ਪਾਵਨ ਸੀਸ ਉਠਾ ਕਰਕੇ ਕੱਪੜੇ 'ਚ ਲਪੇਟ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਹੁੰਚਦੇ ਹੈ। ਉੱਥੇ ਸਿੱਖਾਂ ਨੇ ਜੋ ਲੱਖੀ ਸ਼ਾਹ ਕਰਕੇ ਨਾਂ ਆਉਂਦਾ ਇਤਿਹਾਸ ਦੇ ਵਿੱਚ, ਉਹਨਾਂ ਨੇ ਰੂੰ ਦੇ ਗੱਡੇ ਵਿੱਚ ਸਥਿਤ ਸਤਿਗੁਰੂ ਪਿਤਾ ਜੀ ਦਾ ਪਾਵਨ ਜੋ ਧੜ ਹੈ ਉਹ ਰੱਖਣਾ ਕੀਤਾ ਹੈ, ਆਪਣੇ ਘਰ ਵਿੱਚ ਲਿਜਾ ਕੇ ਆਪਣੇ ਘਰ ਨੂੰ ਹੀ ਅੱਗ ਲਗਾ ਦਿੱਤੀ। ਸਤਿਗੁਰੂ ਪਿਤਾ ਜੀ ਦੇ ਪਾਵਨ ਧੜ ਦਾ ਅੰਤਿਮ ਸੰਸਕਾਰ ਕਰ ਦਿੱਤਾ, ਜਿੱਥੇ ਅੱਜ ਰਕਾਬਗੰਜ ਗੁਰਦੁਆਰਾ ਸੁਭਾਏਮਾਨ ਹੈ।
ਜੋ ਰਾਸ਼ਟਰਪਤੀ ਭਵਨ ਦੇ ਪਾਸ ਹੈ, ਦਿੱਲੀ ਦੇ ਕੋਲ ਹੈ। ਇਸੇ ਹੀ ਗੁਰਦੁਆਰੇ ਦੀ ਬਾਹਰਲੀ ਦੀਵਾਰ ਨੂੰ ਜਦ ਸਰਕਾਰ ਨੇ ਢਾਇਆ ਸੀ ਤਾਂ ਸਿੱਖਾਂ ਦੇ ਵਿੱਚ ਆਪਣੇ ਧਰਮ ਸਥਾਨ ਦੀ ਸੰਭਾਲਣ ਦਾ ਖਿਆਲ ਇਤਨੇ ਜ਼ੋਰ ਨਾਲ ਉੱਠਿਆ ਕਿ ਜਿਸ ਦਾ ਸਿੱਟਾ ਮੌਜੂਦਾ ਗੁਰਦੁਆਰਾ ਫਿਰ ਜੋ ਸੁਧਾਰ ਲਹਿਰ ਚੱਲੀ ਸੀ ਉਹ ਪ੍ਰਗਟ ਹੋਈ, ਜਿਸ ਨੇ ਫਿਰ ਗੁਰੂ ਦੇ ਪਿਆਰੇ ਖਾਲਸਾ ਜੀ ਨੂੰ ਮੁੜ ਉਹਨਾਂ ਸਾਰੀਆਂ ਕੁਰਬਾਨੀਆਂ ਦੀ ਕਸਵੱਟੀ ਉੱਤੇ ਪੂਰਾ ਉਤਰਿਆ, ਜਿਹੜੀਆਂ ਇਹ ਵੀਰ ਕੌਮਾਂ ਆਪਣੇ ਖੂਨ ਦੇ ਅੰਦਰ ਆਪਣੇ ਬਜ਼ੁਰਗਾਂ ਤੋਂ ਵਿਰਸੇ ਵਿੱਚ ਲੈ ਚੁੱਕੀਆਂ ਨੇ। ਵਾਸਿ ਉਹ ਹੀ ਸਤਿਗੁਰੂ ਪਿਤਾ ਜੀ ਸੰਮਤ 1732 1675 ਈਸਵੀ ਦਿੱਲੀ ਦੇ ਵਿੱਚ ਦੁਖੀਆਂ ਦਾ ਦਰਦ ਦੂਰ ਕਰਦਿਆਂ ਸ਼ਹਾਦਤ ਨੂੰ ਪ੍ਰਾਪਤ ਹੋਏ। ਆਪ ਨੂੰ ਸਤਿਗੁਰੂ ਪਿਤਾ ਜੀ ਨੂੰ ਹਿੰਦ ਦੀ ਚਾਦਰ ਦੇ ਨਾਲ ਸਤਿਕਾਰਿਆ, ਤੇਗ ਬਹਾਦਰ ਹਿੰਦ ਦੀ ਚਾਦਰ, ਚਾਦਰ ਬਣ ਕੇ ਜਿਵੇਂ ਉਹ ਸਾਰੇ ਪਦਾਰਥ ਨੂੰ ਢਕਿਆ ਜਾਂਦਾ, ਉਸੇ ਤਰ੍ਹਾਂ ਪਿਤਾ ਜੀ ਨੇ ਚਾਦਰ ਬਣ ਕੇ ਹਿੰਦੂ ਧਰਮ ਨੂੰ ਬਚਾ ਲਿਆ, ਉਹਨੂੰ ਢੱਕ ਲਿਆ, ਉਹਦੀ ਪੱਤ ਨੂੰ ਬਚਾ ਲਿਆ, ਯਾਦ ਕੀਤਾ ਜਾਂਦਾ ਹੈ। ਤਾਂ ਉਸ ਤੋਂ ਉਪਰੰਤ ਬਾਬਾ ਜੈਤਾ ਜੀ ਆਹੇ ਵਗਾਹੇ ਹੁੰਦੇ ਹੋਏ ਬਚਦੇ ਬਚਾਉਂਦੇ ਪਾਵਨ ਸੀਸ ਕਲਗੀਧਰ ਪਿਤਾ ਬਾਲ ਗੁਰੂ ਗੁਰੂ ਗੋਬਿੰਦਰ ਸਿੰਘ ਮਹਾਰਾਜ ਦੇ ਪਾਵਨ ਹਦੂਦ ਅੰਦਰ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਭੇਟ ਕਰਦੇ ਐ। ਇਹ 1733 ਈਸਵੀ ਸੰਮਤ 1676 ਈਸਵੀ ਦੇ ਵਿੱਚ ਆਪ ਨੇ ਨੌਵੀਂ ਪਾਤਸ਼ਾਹੀ ਦੀ ਆਗਿਆ ਅਨੁਸਾਰ ਮਹਾਰਾਜ ਨੂੰ ਬਾਲ ਗੁਰੂ ਗੋਬਿੰਦ ਰਾਏ ਨੂੰ ਗੱਦੀ ਤੇ ਬਿਰਾਜਮਾਨ ਕੀਤਾ ਗਿਆ। ਪਾਲਕੀ ਵਿੱਚ ਸਜਾ ਕਰਕੇ ਨਾ ਪਾਵਨ ਸੀਸ ਨੂੰ ਬਾਲ ਗੋਬਿੰਦ ਰਾਏ ਨੇ ਸਾਰੀ ਸੰਗਤ ਨੂੰ ਦਰਸ਼ਨ ਕਰਾਏ ਔਰ ਪਾਵਨ ਸੀਸ ਦਾ ਉੱਥੇ ਫਿਰ ਸੰਸਕਾਰ ਕੀਤਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇੱਕੋ ਗੁਰੂ ਐਸਾ ਹੋਇਆ ਜਿਨ੍ਹਾਂ ਦਾ ਸੰਸਕਾਰ ਦੋ ਥਾਵਾਂ ਤੇ ਹੋਇਆ, ਸੀਸ ਦਾ ਸ਼੍ਰੀ ਅਨੰਦਪੁਰ ਸਾਹਿਬ ਔਰ ਪਾਵਨ ਧੜ ਦਾ ਗੁਰਦੁਆਰਾ ਰਕਾਬਗੰਜ ਦਿੱਲੀ ਵਿਖੇ। ਤੋਂ ਉਪਰੰਤ ਸਤਿਗੁਰੂ ਪਿਤਾ ਜੀ ਦੀ ਜੋ ਬਾਣੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮਹੱਲਾ ਨੌਵਾਂ ਕਰਕੇ ਪ੍ਰਸਿੱਧ ਹੈ। ਭੋਗ ਵਾਲੇ ਸ਼ਲੋਕ ਹੈ ਜੋ ਸਤਿਗੁਰੂ ਪਿਤਾ ਜੀ ਦੇ ਨੇ 57 ਸ਼ਲੋਕ ਜੋ ਆਪਾਂ ਕਰਦੇ ਹਾਂ। 11 ਸਾਲ ਪਿਤਾ ਜੀ ਨੇ ਗੁਰਿਆਈ ਕੀਤੀ।
ਔਰ ਆਪ ਬੜੇ ਬੈਰਾਗੀ ਤਿਆਗੀ ਸਨ ਔਰ ਆਪਣੀ ਬਾਣੀ ਵੀ ਇਹਨਾਂ ਨੇ ਬੈਰਾਗ ਦੇ ਵਿੱਚ ਰਚੀ। ਉਹ ਸਤਿਗੁਰੂ ਪਿਤਾ ਜੀ ਦਾ ਜੋ ਰਾਗ ਗੌੜੀ ਆਸਾ ਦੇਵ ਗੰਧਾਰੀ ਬਿਹਾਗੜਾ ਸੋਰਠ ਧਨਾਸਰੀ ਜੈ ਸ੍ਰੀ ਟੋਡੀ ਤਲੰਗ ਬਿਲਾਵਲ ਰਾਮਕਲੀ ਮਾਰੂ ਬਸੰਤ ਸਾਰੰਗ ਜੈ ਜੈਵੰਤੀ ਔਰ ਜੋ ਅਖੀਰ ਦੇ ਉੱਤੇ 57 ਸ਼ਲੋਕ ਨੇ ਮਹੱਲਾ ਨੌਵਾਂ, ਉਹ ਪਾਵਨ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਦੀ ਦਰਜ ਹੈ। ਕਿਉਂਕਿ ਜੋ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਾਵਨ ਬੀੜ ਰਚੀ ਸੀ ਨਾ, ਉਹ ਚ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਸੀ, ਭਗਤਾਂ ਭੱਟਾਂ ਦੀ ਬਾਣੀ ਸੀ। ਜੋ ਕਲਗੀਧਰ ਪਿਤਾ ਜੀ ਨੇ ਆਦਿ ਗ੍ਰੰਥ ਨੂੰ ਗੁਰਤਾ ਗੱਦੀ ਦੇਣੀ ਕੀਤੀ ਨਾ, ਉਦੋਂ ਨੌਵੇਂ ਪਾਤਸ਼ਾਹ ਸ਼ਲੋਕ ਵਿੱਚ ਦਰਜ ਕੀਤੇ, ਬਾਣੀ ਦਰਜ ਕੀਤੀ, ਤਾਂ ਫਿਰ ਛੇਆਂ ਗੁਰੂਆਂ ਦੀ ਬਾਣੀ ਹੋਈ। ਪਹਿਲਾਂ 974 ਅੰਗ ਸੀਗੇ ਮਹਾਰਾਜ ਦੀ ਬੀੜ ਦੇ, ਜੋ ਸੰਪੂਰਨਤਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ ਨੇ ਕਰਾਈ। ਫਿਰ ਉਦੋਂ ਹੁਣ ਤੱਕ ਉਹ ਜੋ ਆਪਾਂ ਮਹਾਰਾਜ ਸਰੂਪ ਦੇ ਦਰਸ਼ਨ ਕਰਦੇ ਹਾਂ, ਇਹ 1430 ਅੰਗ ਆ, 31 ਰਾਗ ਆ, ਪਹਿਲਾਂ 30 ਰਾਗ ਸੀ। ਸੰਪੂਰਨਤਾ ਦੇ ਕੇ ਸਤਿਗੁਰੂ ਪਿਤਾ ਹਜੂਰ ਸਾਹਿਬ ਜਾ ਕੇ ਫਿਰ ਮੱਥਾ ਟੇਕ ਕੇ ਗੁਰਤਾ ਗੱਦੀ ਦੇਣਾ ਕੀਤਾ ਹੈ। ਤਾਂ ਜਦੋਂ ਇਹ ਸੀਸ ਲੈ ਕੇ ਮਹਾਰਾਜ ਦੇ ਪਾਸ ਆਉਂਦੇ ਹੈ ਤੇ ਕਲਗੀਧਰ ਪਿਤਾ ਨੇ ਬਾਲ ਅਵਸਥਾ 'ਚ ਪੁੱਛਣਾ ਕੀਤਾ ਕਿ ਭਾਈ ਜੈਤੇ, ਕੰਠ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਨਿਵਾਜਿਆ ਤੇ ਪੁੱਛਣਾ ਕੀਤਾ ਕਿ ਤੂੰ ਸੀਸ ਲੈ ਕੇ ਆਇਆ ਹੈ, ਉੱਥੇ ਤੈਨੂੰ ਕੋਈ ਹੋਰ ਆਪਣਾ ਸਿੱਖ ਨਹੀਂ ਨਜ਼ਰ ਆਇਆ, ਕੋਈ ਸਿੰਘ ਨਹੀਂ ਨਜ਼ਰ ਆਏ? ਤਾਂ ਉਹ ਕਹਿਣ ਲੱਗੇ, ਮਹਾਰਾਜ ਸਿੱਖ ਤਾਂ ਕੋਈ ਹੋਊਗਾ, ਸਿੱਖ ਤਾਂ ਬਥੇਰੇ ਹੋਣਗੇ, ਪਰ ਮਹਾਰਾਜ ਵੇਸ਼ ਭੂਸ਼ਾ ਕਰਕੇ ਕਿਸੇ ਦਾ ਕੋਈ ਪਤਾ ਨਹੀਂ ਲੱਗਾ, ਕੋਈ ਸਿਆਣ ਨਹੀਂ ਆਈ ਕੌਣ ਸਿੱਖ ਹੈ ਕੌਣ। ਹਫੜਾ ਦਫੜੀ ਮੱਚ ਗਈ ਤੇ ਇਹ ਹਫੜਾ ਦਫੜੀ ਦਾ ਹੀ ਮੈਂ ਲਾਭ ਉਠਾ ਕੇ ਪਿਤਾ ਜੀ ਦਾ ਸੀਸ ਲੈ ਕੇ ਆਇਆ। ਤਾਂ ਉੱਥੋਂ ਹੀ ਫਿਰ ਸੌਗੰਧ ਬਾਲ ਗੋਬਿੰਦ ਰਾਏ ਨੇ ਖਾਧੀ ਕਿ ਮੈਂ ਐਸਾ ਖਾਲਸਾ, ਐਸਾ ਸਿੱਖ ਸਾਜਾਂਗਾ ਜੋ ਲੱਖਾਂ ਕਰੋੜਾਂ ਦੇ ਵਿੱਚ ਖੜਾ ਇਕੱਲਾ ਪਛਾਣਿਆ ਜਾਏਗਾ, ਉਹਦੇ ਦਰਸ਼ਨ ਹੋਣਗੇ। ਤੇ ਅੱਜ ਆਪਾਂ ਜਾਣਦੇ ਹਾਂ ਜਿੱਥੇ ਵੀ ਸਿੰਘ ਖੜਾ ਹੋਵੇ ਉਹਦੀ ਸਿਆਣ ਦੂਰ ਹੋ ਜਾਂਦੀ, ਕਿਉਂਕਿ ਖੁੱਲਾ ਦਾੜਾ ਪ੍ਰਕਾਸ਼, ਸ਼ੀਸ਼ ਤੇ ਦਸਤਾਰ ਔਰ ਸ੍ਰੀ ਸਾਹਿਬ ਉੱਪਰ ਦੀ ਜੋ ਮਹਾਰਾਜ ਨੇ ਸਾਨੂੰ ਪੰਜ ਕਕਾਰਾਂ ਦੀ ਵਰਦੀ ਬਖਸ਼ਿਸ਼ ਕੀਤੀ ਹੈ, ਸੋ ਉੱਥੋਂ ਸਿਆਣਿਆ ਜਾਂਦਾ ਵੀ ਇਹ ਕਲਗੀਧਰ ਪਿਤਾ ਦੇ ਸਿੱਖ ਨੇ। ਤਾਂ ਐਸੀ ਵੱਡੀ ਦਿਆਲਤਾ ਕਿਰਪਾਲਤਾ ਪਿਤਾ ਜੀ ਨੇ ਕੀਤੀ, ਸ਼ਹਾਦਤ ਦਾ ਜਾਮ ਪੀ ਕੇ ਦੂਜੇ ਦੇ ਧਰਮ ਨੂੰ ਬਚਾਉਣਾ ਕੀਤਾ, ਹਿੰਦ ਦੀ ਚਾਦਰ ਬਣ ਕੇ ਉਹਨਾਂ ਦੇ ਜਾਂਦੇ ਰਹੇ ਧਰਮ ਨੂੰ ਬਚਾ ਕੇ ਉਹਨਾਂ ਨੂੰ ਸੁੱਖ ਦਾ ਸੁਨੇਹਾ ਦਿੱਤਾ। ਆਪ ਤਾਂ ਸੰਸਾਰ ਤੋਂ ਚਲੇ ਗਏ ਸਰੀਰ ਕਰਕੇ, ਪਰ ਉਹਨਾਂ ਦੀ ਪੱਤ ਨੂੰ ਢੱਕ ਗਏ। ਜਿਹੜੇ ਅੱਜ ਕੱਲ ਸੰਸਾਰੀ ਹੈ ਨਾ, ਜੋ ਸਿਆਣੇ ਸੂਝਵਾਨ ਹਿੰਦੂ ਵੀਰ ਨੇ, ਉਹ ਤਾਂ ਗੁਰੂ ਤੇਗ ਬਹਾਦਰ ਦੀ ਸੈਲਾਨੀ ਯਾਦ ਨੂੰ ਯਾਦ ਕਰਦੇ ਔਰ ਨਮਸਕਾਰਾਂ ਕਰਦੇ। ਜਿਹੜੇ ਕੱਟੜਤਾ ਵਿੱਚ ਪੈ ਗਏ, ਉਹ ਕਿੰਤੂ ਪਰੰਤੂ ਕਰੀ ਜਾਂਦੇ ਆ, ਉਹਨਾਂ ਨੂੰ ਕਰ ਲੈਣ ਦਿਓ, ਉਹਨਾਂ ਦੀ ਡਿਊਟੀ ਸਤਿਗੁਰ ਨੇ ਲਾਈ। ਤਾਂ ਆਪਾਂ ਉਹਨਾਂ ਨਾਲ ਝਗੜ ਕੇ ਨਿੰਦਿਆ ਦੇ ਪਾਤਰ ਨਹੀਂ ਬਣਨਾ। ਜਿੱਥੇ ਸ੍ਰਿਸ਼ਟੀ ਕਾਇਨਾਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਜੀ ਸੈਲਾਨੀ ਯਾਦ ਨੂੰ ਯਾਦ ਕਰਕੇ ਗਾ ਰਹੀ ਹੈ ਔਰ ਉਹਨਾਂ ਦੇ ਗੁਣਾਂ ਨੂੰ ਵਿਚਾਰ ਕਰ ਰਹੀ ਹੈ, ਸ਼ੁਕਰਾਨਾ ਕਰ ਰਹੀ ਹੈ, ਆਓ ਆਪਾਂ ਵੀ 2 ਮਿੰਟ ਬੈਠ ਕੇ ਸਤਿਗੁਰ ਪਿਤਾ ਦੇ ਪਾਵਨ ਚਰਨਾਂ 'ਚ ਹਾਜ਼ਰੀ ਲਵਾਈਏ। ਸਾਰੀ ਸੰਗਤ ਗੱਜ ਕੇ ਆਖੋ, ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਘਰ ਨੌ ਨਿਧਿ ਆਵੈ ਧਾਇ। ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਘਰ ਨੌ ਨਿਧਿ ਆਵੈ ਧਾਇ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਧੰਨ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਘਰ ਨੌ ਨਿਧਿ ਆਵੈ ਧਾਇ। ਸਤਿਗੁਰੂ ਪਿਤਾ ਜੀ ਨੇ ਐਸੀ ਬਖਸ਼ਿਸ਼, ਐਸੀ ਕਿਰਪਾਲਤਾ, ਐਸੀ ਦਿਆਲਤਾ ਦਿੱਤੀ ਹੈ ਕਿ ਭਾਈ ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਿਮਰੇਗਾ, ਉਹਦੇ ਗ੍ਰਹਿ ਵਿਖੇ ਨੌ ਨਿਧੀਆਂ ਦਾ ਪ੍ਰਕਾਸ਼ ਹੋਵੇਗਾ। ਕਿਤੇ ਵੀ ਕਿਸੇ ਪਦਾਰਥ ਦੀ ਕਮੀ ਨਹੀਂ ਰਹੇਗੀ। ਤੈ ਸੰਸਾਰ ਦੇ ਲੋਕੋ, ਭਰਮਣ ਕਰਨਾ ਛੱਡ ਦਿਓ।
ਸੰਸਾਰ ਦੇ ਵਿੱਚ ਵਿਚਰਨਾ ਛੱਡ ਦਿਓ, ਇਹ ਭਰਮ ਭੁਲੇਖੇ ਦੂਰ ਕਰ ਦਿਓ ਕਿਤੋਂ ਤੁਹਾਨੂੰ ਕੋਈ ਖੈਰ ਮਿਲੇ। ਜੇ ਮਿਲਣਾ ਹੈ ਤਾਂ ਜੋ ਸਮੇਂ ਦਾ ਗੁਰੂ ਹੈ, ਮੌਜੂਦਾ ਗੁਰੂ ਹੈ, ਕਿਉਂਕਿ ਜੋ ਸਮੇਂ ਦਾ ਪ੍ਰਬੰਧ ਹੁੰਦਾ ਨਾ, ਸਮੇਂ ਦਾ ਸਰਪੰਚ ਹੈ, CM ਹੈ, ਉਹਦੀ ਚੱਲਣੀ ਹੈ। ਤੇ ਸਮੇਂ ਦਾ ਹੁਣ ਪਹਿਰਾ ਗੁਰੂ ਨਾਨਕ ਦੀ ਗੱਦੀ ਦਾ ਹੈ। ਤੇ ਸਤਿਗੁਰੂ ਨਾਨਕ ਮਹਾਰਾਜ ਦੇ ਦਰ ਤੋਂ ਮੰਗੀਏ, ਜੋ ਮੌਜੂਦਾ ਪ੍ਰਬੰਧ ਚਲਾ ਰਹੇ ਸੰਸਾਰ ਦਾ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਂ ਦੇ ਵਿੱਚ ਸਤਿਗੁਰੂ ਨੇ ਇੰਨੀ ਬਰਕਤ ਦਿੱਤੀ ਹੈ ਕਿ ਜੋ ਗੁਰੂ ਤੇਗ ਬਹਾਦਰ ਨੂੰ ਸਿਮਰਦਾ ਹੈ, ਮਹਾਰਾਜ ਕਹਿੰਦੇ ਨੌ ਨਿਧੀਆਂ ਦਾ ਪ੍ਰਕਾਸ਼ ਹੁੰਦਾ ਹੈ, ਉਹਦੇ ਘਰੇ ਕਿਸੇ ਪਦਾਰਥ ਦੀ ਕਮੀ ਨਹੀਂ ਰਹਿੰਦੀ। ਇਸ ਕਰਕੇ ਜੇ ਸੁੱਖਾਂ ਨੂੰ ਲੋੜਦੇ ਆ, ਪਦਾਰਥਾਂ ਨੂੰ ਲੋੜਦੇ ਆ ਨਾ, ਤਾਂ ਮਹਾਰਾਜ ਦਾ ਬਾਣੀ ਦੇ ਵਿੱਚ ਹੁਕਮ ਕੀਤਾ ਨਾ ਪੰਚਮ ਪਾਤਸ਼ਾਹ ਨੇ ਕਿ ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ। ਮਹਾਰਾਜ ਨਿਰੰਕਾਰ ਦਾ ਨਾਮ ਜਪ, ਗੁਰੂ ਤੇਗ ਬਹਾਦਰ ਨੂੰ ਸਿਮਰ, ਦੇਖ ਫਿਰ ਨੌ ਨਿਧੀਆਂ 18 ਸਿੱਧੀਆਂ ਤੇਰੇ ਗ੍ਰਹਿ ਕਿਵੇਂ ਪ੍ਰਵੇਸ਼ ਕਰਦੇ ਆ। ਸਾਰਾ ਸੰਸਾਰ ਜਪਦਾ ਹੈ। ਤੁਸੀਂ ਵੀ ਅੰਮ੍ਰਿਤ ਵੇਲੇ ਜਾ ਕੇ ਦੋ ਘੜੀਆਂ ਕੱਢ ਕੇ 2 ਮਿੰਟ ਨਿਰੰਕਾਰ ਪਿਤਾ ਦਾ ਨਾਮ ਜਪਿਆ ਕਰੋ, ਜਪਦਿਆ ਕਰੋ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ, ਕਰ ਨੌ ਨਿਧਿ ਆਵੈ ਧਾਏ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਅੱਗੇ ਜੋ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਵਨ ਇਤਿਹਾਸ ਹੈ, ਉਹ ਸਰਵਣ ਕਰਾਂਗੇ। ਕਿਵੇਂ ਸਤਿਗੁਰੂ ਅੱਗੇ ਰਣਨੀਤੀ ਤਿਆਰ ਕਰਦੇ ਹੈ, ਕਿਵੇਂ ਸਤਿਗੁਰੂ ਜੀ ਜੋ ਇਹ ਕਸਮ ਚੁੱਕੀ ਹੈ ਕਿ ਐਸਾ ਖਾਲਸਾ ਐਸਾ ਮੈਂ ਸੰਸਾਰ 'ਚ ਪੈਦਾ ਕਰਾਂਗਾ ਜੋ ਲੱਖਾਂ ਹਜ਼ਾਰਾਂ ਦੇ ਵਿੱਚ ਸਿਆਣਿਆ ਜਾਏਗਾ, ਉਹਦੀ ਕਿਵੇਂ ਤਿਆਰੀ ਹੁੰਦੀ, ਕਿਵੇਂ ਸਤਿਗੁਰੂ ਖਾਲਸਾ ਸਥਾਪਦੇ ਹੈ, ਉਹ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪਾਂ ਸਰਵਣ ਕਰਾਂਗੇ। ਸਤਿਗੁਰ ਨੇ ਚਾਹਿਆ, ਸੁਆਹ ਦਿੱਤੇ, ਸਮਾਂ ਦਿੱਤਾ, ਜੀਵਨ ਦਿੱਤਾ, ਜ਼ਰੂਰ ਵਿਚਾਰਾਂ ਹੋਣਗੀਆਂ। ਆਪ ਸੰਗਤ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨਹੀਂ ਰਹੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।